ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਤਪਾਲ ਸਿੰਘ ਆ ਜੀ। ਮੇਰੀ ਉਮਰ ਹੈਗੀ 48 ਸਾਲ। ਮੇਰੇ ਜੋੜਾਂ ਦੇ ਵਿੱਚ ਦਰਦ ਰਹਿੰਦਾ ਸੀਗਾ, ਹੱਥਾਂ ਪੈਰਾਂ 'ਚ ਕੋਈ ਕੰਮ ਨਹੀਂ ਕਰ ਹੁੰਦਾ ਸੀਗਾ, ਤੁਰਨ ਫਿਰਨ 'ਤੇ ਤਕਲੀਫ ਹੁੰਦੀ ਸੀ ਅਤੇ ਯਾਨੀ ਕਿ ਬਹੁਤ ਪਰੇਸ਼ਾਨ ਰਿਹਾ। ਔਰ ਕਈਆਂ ਜਗ੍ਹਾ ਤੋਂ ਦਵਾਈ ਲਿਆਂਦੀ, ਡਾਕਟਰਾਂ ਤੋਂ, ਕਦੇ ਜਲੰਧਰੋਂ, ਕਦੇ ਅੰਮ੍ਰਿਤਸਰ ਤੋਂ, ਕਦੇ ਯਾਨੀ ਕਿ ਜਿੱਥੇ ਕਿਸੇ ਨੇ ਕਿਹਾ ਉੱਥੋਂ ਮੈਂ ਦਵਾਈ ਲੈ ਕੇ ਆਇਆ, ਪਰ ਕਿਸੇ ਦਾ ਕੋਈ ਦਵਾਈ ਨਾਲ ਮੈਨੂੰ ਆਰਾਮ ਨਹੀਂ ਪਿਆ। ਇਹ ਮੈਂ ਦਵਾਈ ਖਾਂਦਿਆਂ ਨੂੰ ਮੈਨੂੰ 2 ਸਾਲ ਹੋ ਗਏ ਸੀਗੇ। ਫਿਰ ਇੱਕ ਦਿਨ ਮੇਰੇ ਬੇਟੇ ਨੇ ਮੋਬਾਇਲ ਦੇ ਵਿੱਚ ਦੇਖਿਆ ਅਤੇ ਡਾਕਟਰ ਸ਼ਾਰਦਾ ਬਾਰੇ ਸੁਣਿਆ, ਇਹਨਾਂ ਬਾਰੇ ਬਹੁਤ ਹੀ, ਅਤੇ ਫਿਰ ਉਹਨਾਂ ਨੇ ਕਿਹਾ ਕਿ ਪਾਪਾ, ਇਹਨਾਂ ਤੋਂ ਵੀ ਦਵਾਈ ਤੁਸੀਂ ਖਾ ਕੇ ਦੇਖ ਲਓ ਇੱਕ ਵਾਰੀ ਜ਼ਰੂਰ। ਅਤੇ ਆਪਾਂ ਇਹਨਾਂ ਕੋਲ ਦਵਾਈ ਲਿਆਂਦੀ, ਆਪਾਂ ਇਹਨਾਂ ਦੀ ਇੱਕ ਮਹੀਨਾ ਲਗਾਤਾਰ ਦਵਾਈ ਖਾਧੀ ਅਤੇ ਉਹਨਾਂ 'ਚ ਮੈਨੂੰ 60-70% ਯਾਨੀ ਕਿ ਆਰਾਮ ਦਿਖਿਆ ਅਤੇ ਹੁਣ ਆਪਾਂ ਨੂੰ ਕਿਤੇ ਦਿੱਕਤ ਨਹੀਂ ਹੈਗੀ, ਬਹੁਤ ਵਧੀਆ। ਇਹਨਾਂ ਦੀ ਮੈਂ ਦਵਾਈ 8 ਮਹੀਨੇ ਖਾਧੀ ਅਤੇ ਹੁਣ ਕਿਸੇ ਗੱਲ ਦੀ ਕੋਈ ਸ਼ਿਕਾਇਤ ਨਹੀਂ ਹੈਗੀ। ਹੁਣ ਮੈਂ ਸਾਰੇ ਕੰਮਕਾਰ ਕਰਦਾ, ਮੈਨੂੰ ਕੋਈ ਦਿੱਕਤ ਨਹੀਂ ਹੁੰਦੀ। ਹੱਥ ਪੈਰ ਵੀ ਠੀਕ ਆ, ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ। ਪਹਿਲਾਂ ਜਦੋਂ ਮੈਂ ਸਵੇਰੇ ਉੱਠਦਾ ਸੀਗਾ, ਮੇਰੇ ਕੋਲ ਉੱਠਿਆ ਨਹੀਂ ਜਾਂਦਾ ਸੀਗਾ ਅਤੇ ਹੁਣ ਮੈਂ ਬਿਲਕੁਲ ਠੀਕ ਹਾਂ, ਕਿਸੇ ਚੀਜ਼ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਬਾਕੀਆਂ ਨੂੰ, ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇੱਕ ਵਾਰੀ ਡਾਕਟਰ ਸ਼ਾਰਦਾ ਨੂੰ ਜ਼ਰੂਰ ਮਿਲੋ, ਇਹਨਾਂ ਦੀ ਦਵਾਈ ਜ਼ਰੂਰ ਖਾਓ ਔਰ ਖਾ ਕੇ ਫਿਰ ਤੁਹਾਨੂੰ ਵੀ ਪਤਾ ਲੱਗੂਗਾ, ਤੁਸੀਂ ਵੀ ਨੋ ਬਰ ਨੋ ਹੋ ਜਾਓਗੇ ਮੇਰੇ ਵਾਂਗਰ। ਸਤਿ ਸ਼੍ਰੀ ਅਕਾਲ ਜੀ।